ਜੀ ਸਰ, ਇੱਕ ਮਾਮਲਾ ਦਰਜ ਕੀਤਾ ਤੁਸੀਂ ਜਿਹੜੇ ਜੁਆਰੀਆਂ ਦੇ ਖਿਲਾਫ, ਕੀ ਪੂਰਾ ਮਾਮਲਾ ਕੀ ਹੋਇਆ?
ਇਹ ਜੀ ਸਾਡੀ ਪੁਲਿਸ ਪਾਰਟੀ ਕੱਲ੍ਹ ਗਸ਼ਤ ਦੇ ਸੰਬੰਧ ਵਿੱਚ ਏਰੀਏ ਦੇ ਵਿੱਚ ਸੀ, ਜਿਨ੍ਹਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪੁਲ ਦੇ ਨੇੜੇ ਅ, ਦੋ ਨੌਜਵਾਨ ਜੋ ਅ, ਦੜਾ ਸੱਟਾ ਲਵਾਉਂਦੇ ਆ, ਜੇਕਰ ਉਹਨਾਂ ਤੇ ਹੁਣੇ ਹੀ ਰੇਡ ਕੀਤੀ ਜਾਵੇ ਤਾਂ ਉੱਥੇ ਇਹ ਸੱਟਾ ਲਾਉਂਦੇ ਵੀ ਮਿਲ ਸਕਦੇ ਆ। ਜਿਸ ਦੇ ਸੰਬੰਧ ਵਿੱਚ ਉਹਨਾਂ ਨੇ ਤੁਰੰਤ ਐਕਸ਼ਨ ਕਰਦੇ ਉੱਥੇ ਰੇਡ ਕੀਤੀ ਤੇ ਉੱਥੇ ਦੋ ਨੌਜਵਾਨ ਗੁਰਵਿੰਦਰ ਸਿੰਘ ਤੇ ਗੁਰਪਿਆਰ ਸਿੰਘ, ਜਿਨ੍ਹਾਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਦੇ ਗੈਂਬਲਿੰਗ ਐਕਟ ਤੇ ਇੱਕ ਸੌ ਬਾਰਾਂ ਬੀਐਨਐਸ ਤਹਿਤ ਐਫ ਆਈ ਆਰ ਦਰਜ ਕੀਤੀ ਹੈ।
ਅਹ ਸਰ, ਕਿੰਨੀ ਅਮਾਉਂਟ ਸੀ ਜਿਹੜੀ ਇਹਨਾਂ ਕੋਲੋਂ ਫੜੀ?
ਇਹਨਾਂ ਕੋਲੋਂ ਜੀ ਦਸ ਹਜ਼ਾਰ ਦੋ ਸੌ ਰੁਪਈਆ ਜੋ ਉੱਥੋਂ ਰਿਕਵਰ ਹੋਇਆ ਤੇ ਜੋ ਪਰਚੀਆਂ ਵਗੈਰਾ ਸੀ, ਉਹ ਇਹਨਾਂ ਕੋਲੋਂ ਮਿਲ ਗਏ।
ਸਰ, ਇਹ ਪਤਾ ਲੱਗਿਆ ਕਿੰਨੇ ਕੁ ਟਾਈਮ ਤੋਂ ਕੰਮ ਕਰਦੇ ਆ ਸੀ?
ਅਹ ਹਾਂਜੀ, ਇਹਦੇ ਸੰਬੰਧੀ ਅਸੀਂ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਸੀ। ਇਹਨਾਂ ਨੇ ਸਾਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ, ਜੋ ਅਸੀਂ ਪਤਾ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਹਦਾ ਕੰਮ ਕਾਰ ਹੈ ਤੇ ਪਹਿਲਾਂ ਕਿੰਨੀਆਂ ਐਫ ਆਈ ਆਰ।